ਜੀ ਸਾਨੂੰ ਕੁਝ ਪਤਾ ਲੱਗਿਆ ਵੀ ਕੁਝ ਪਿਛਲੇ ਸਮੇਂ ਤੋਂ 90 ਦੇ ਵਿੱਚ 10 ਰੁਪਏ ਲੀਟਰ ਤੇ 70 ਰੁਪਏ ਲੀਟਰ ਸਸਤਾ ਡੀਜ਼ਲ ਕਹਿ ਕੇ ਕੋਈ ਚੀਜ਼ ਵੇਚੀ ਜਾ ਰਹੀ ਹੈ। ਤਦਕਰੀਬਨ ਪਟਨਾ ਤੇ ਲੋਕਲ ਕਮੈਨ ਆਲਿਆਂ ਦੇ ਇੱਧਰ ਉੱਧਰ ਪੈ ਰਹੇ। ਕਿਉਂਕਿ ਸਾਡੀ ਜਿਹੜੀ ਡੀਜ਼ਲ ਦੀ ਕਮਿਸ਼ਨ ਹੈ 2.5 ਰੁਪਏ ਲੀਟਰ। ਸੱਜੇ ਕੋ 7-8 ਰੁਪਏ ਤੇ 10 ਰੁਪਏ ਸਸਤਾ ਵੇਚ ਰਿਹਾ ਕਿ ਨਹੀਂ ਜ਼ਿਆਦਾ ਉਹ ਚੋਰੀ ਦਾ ਮਾਲ ਹੈ ਜੀ। ਯਾ ਉਹ ਡੁਪਲੀਕੇਟ ਚੀਜ਼ ਹੈ ਕੋਈ ਵੀ ਉਹ ਡੀਜ਼ਲ ਹੈ ਲੇਕਿਨ ਉਹ ਡੀਜ਼ਲ ਕਹਿ ਕੇ ਇਹਦੇ ਮਾਰਕੀਟਿੰਗ ਕਰ ਰਿਹਾ ਸੀ ਵੱਡੇ ਵੱਡੇ ਟੈਂਕ ਲੜੀਆਂ ਭਰ ਕੇ ਤੇ ਕਈ ਨਗਰ ਦੇ ਪੱਟਿਆਂ ਦੇ ਵਿੱਚ ਆ ਗਏ ਕਮਾਈ ਨਾਲ ਕੰਨ ਕਿੱਥੇ ਪੁਲਿਸ ਵਾਲਿਆਂ ਨੇ ਇੱਥੇ ਰੋਟੀ ਦੇ ਗੁਨਾ ਦੇ ਨਜ਼ਰ ਆਉਂ ਤਾ ਇਹਨਾਂ ਦਾ ਉਹ ਰੱਖੀਤਾ ਤੇ ਇਹਨਾਂ ਦਾ ਡਰ ਬਦਲ ਤਾ ਨਾ ਕੋਈ ਜਿਹੜਾ ਮਾਲਕ ਹੈ ਉਹ ਜਾਨਾ ਨਹੀਂ ਰਿਹਾ ਸਟ੍ਰੀਟ ਤੇ ਇਹਦੇ ਟਾਈਮ ਤੋਂ ਕੰਮ ਕਰਦੇ ਕਿੰਨੇ ਬੰਦੇ ਸੀ ਸਰ ਸਾਨੂੰ ਮੇਰੇ ਕਹਿਲਾ ਸਾਡੀ ਨੌਲੇਜ ਜੀ 2 ਦੋ ਮਹੀਨੇ ਤੋਂ ਲੈਣਾ ਆ ਰਿਹਾ ਹੈ ਇਹ ਇਹ ਤਾਂ ਜੀ ਬਹੁਤ ਵੱਡਾ ਗਰੁੱਪ ਲੱਗਦਾ ਜੀ ਰੋਈ ਮਤਲਬ ਇਕੱਲੇ ਬੰਦੇ ਦਾ ਕੰਮ ਨਹੀਂ ਹੈ ਇਕੱਲੇ ਬੰਦੇ ਦਾ ਇਹ ਕੰਮ ਨਹੀਂ ਹੈ ਕੋਈ ਗਰੁੱਪ ਹੈ ਹੋਰ ਹੁਣ ਇਹ ਦੇਖਣ ਦੀ ਗੱਲ ਹੋਏਗੀ ਕਿ ਇਹ ਕੀ ਚੀਜ਼ ਹੈ ਇੱਕ ਤਾਂ ਇਹ ਵੀ ਦੇਖੋ ਕੋਈ ਵੀ ਬੰਦਾ ਜੇ ਕੋਈ ਵੀ ਚੀਜ਼ ਹੈ ਗਲਤ ਅਸੀਲ ਹੈ ਉਹ ਇਸ ਤਰ੍ਹਾਂ ਪੁੱਲੀ ਰੇਚੀ ਸਰਦਾ ਨਾ ਉਹ ਪਾਸ ਕਰਦਾ ਹੁਣ ਪੱਠੇ ਤੇ ਕੋਈ ਇਨਸੀਡੈਂਟ ਹੋ ਗਿਆ ਹੈ ਨਾ ਪੱਠੇ ਤੇ ਲੇਬਰ ਵੀ ਰਹਿੰਦੀ ਹੈ ਨਾਲ ਉੱਤੇ ਵਰਕਰ ਚੱਲ ਰਹੇ ਨੇ ਤੁਹਾਨੂੰ ਕੋਈ ਨਹੀਂ ਲੇਬਰ ਦਾ ਨੁਕਸਾਨ ਹੋਦਾ ਅਗਲ ਅਖਸਰੀ ਐਕਸਪਲੋਸਿਵ ਵੈਕਟਰ ਲੱਗਦਾ ਹੈ ਜੀ ਦੂਜੀ ਗੱਲ ਅਸੀਂ ਆਨੀਆਂ ਜੀ ਐਸੈਂਸ਼ੀਅਲ ਕਮੋਡਿਟੀਜ਼ ਜਿਹੜਾ ਡੀਪਨ ਕੰਟਰੋਲ ਕੋਲੋਂ ਹੋ ਰਿਹਾ ਹੈ। ਅਸੀਂ ਉਰਜਾ ਰੈਗੂਲੇਸ਼ਨ ਫੂਡ ਸਪਲਾਈ ਦੇ ਐਨਓਸੀਆਂ ਦੇ ਪਾਪ ਲਾਇਆ। ਉਹਦੇ ਤੁਸੀਂ ਸੈਵ ਨਹੀਂ ਸੀ ਜੀ ਬੱਚਾ ਬਣ ਰਿਹਾ ਹੈ ਜੇ ਕੋਈ ਗੱਲ ਛੀਂਕਿਆ ਕੇ ਦੇ ਦਿੱਤਾ। ਉਹ ਟਮੰਟੀ ਵੀ ਹੋ ਗਈ ਡੁਪਲੀਕੇਟ ਚੀਜ਼ ਦੇ ਕੇ ਦੇ ਚੁ। ਤੇ ਦੂਜੀ ਗੱਲ ਜਿਹੇ ਤੁਸੀਂ ਉਹ ਇੰਜਰਜਨ ਚ ਪਾ ਲਿਆ ਕਿ ਅਗਰ ਉਹ ਜਿਹੜਾ ਹੈ ਉਹਦੀ ਗੱਡੀ ਸੀ ਜਿਹੜੀ ਵੀ ਪਾ ਲੂੰਗੀ ਨਾ ਵਾਸਤੇ ਇਹ ਦੂਸਰ ਕਾਕੇ ਦੀ ਹੋ ਰਹੀ ਹੈ। ਇਹ ਦੀ ਦੂਸਰ ਕਾਕੇ ਦੀ ਹੋ ਰਹੀ ਹੈ। सरकार इंक्वायरी करनी चाहिए है कि इन्होंने जीएसटी पे किया पे किया कि आयाट चो यह स्टेट लैवल की समगलिंग जी, जी बारो चीज आ गई है और बहुत कुछ हो रहा है ईवन चंडीगढ़ तो डीजल भी समगल होकर जा रहा है चंडीगढ़ चार पांच रुपये लीटर सस्ता है जी यूटी च पै जाता है आके पंजाब तो के अंदर उधर विक जाता है तो पेट्रोलियम डिजेस्टर नाभा पटियाला अगर साडे हल्के कोई काम करूंगा ਕਰਾਸੀ ਟੈਕਸ਼ਨ ਲਾਓ ਤੁਹਾਡੇ ਬਿਜ਼ਨਸ ਦੇ ਕੀ ਪੈਕ ਪਿਆਰੇ ਸਾਡੇ ਬਿਜ਼ਨਸ 'ਚ ਇਸ ਤਰ੍ਹਾਂ ਜੀ ਕੱਲ ਨੂੰ ਕਿਸੇ ਨੀਂਗਰ ਤੋਂ ਚੀਜ਼ ਕੋ ਆਇਆ ਉਹ ਸਾਡੇ ਤੋਂ ਵੀ ਗੱਡੀਆਂ ਫੇਰ ਪਵਾ ਆ ਗਿਆ ਪਾਪਾ ਜੀ ਤੇ ਉਹ ਕੱਲ ਨੂੰ ਨਕਸਪੈਗ ਆ ਉਹ ਮੈਂ ਤੁਹਾਡੇ ਕੋਲ ਡੀਟੇਲ ਪਵਾਉਣ ਹੈ ਹੈਨਾ ਇਹ ਤੇ ਦੋ ਵਾਰੀ ਵੀ ਤੁਹਾਡੇ ਇੰਜਨ ਡੀਟੇਲ ਰਹੇ ਇੰਜਨ ਤਾਂ ਸੱਤਾਂ ਨਸਟਾ ਤੇਗਾ 30000 ਲੀਟਰ ਖਰਵਾ ਦੇ ਪੂਰੀ ਗੱਡੀ ਹੈ ਜਿੰਨੇ ਸਰ 12 14000 ਲੀਟਰ ਅੱਛਾ ਸਰ ਕੋਈ ਡੀਟੇਲ ਪਰ ਕਿਥੋਂ ਆਈ ਹੈ ਜੀ ਇਹ ਜਿਵੇਂ ਹਾਲੇ ਇਹਨਾਂ ਨੇ ਕੋਈ ਦੱਸਿਆ ਨਹੀਂ ਤਪੀਸ ਕਰ ਰਹੇ ਮੇਰਾ ਸੁਣਾਈ ਕਰ ਰਹੀ ਸੀ ਕਿ ਕਿਸੇ ਕਿ 90 ਦੇ ਤੱਕ ਜਈ ਹਾਲ ਕੇ ਪਿੰਡਾਂ ਚ ਸਾਨੂੰ ਇਹ ਪਤਾ ਲੱਗਾ ਸਮਾਨੇ ਸਮੋਣੀ ਕੰਨੀ ਪਾ ਕੇ ਆਏ ਨੇ ਕਿ ਵੇਲੇ ਪਟਿਆਲੇ ਚ ਕਾਫੀ ਕੁਝ ਕੀਤਾ ਹਲਵਾਈ ਸਾਨੂੰ ਇਹ ਪਤਾ ਲੱਗਿਆ ਮਾਰਕੀਟਿੰਗ ਕਰਕੇ ਨਾ ਕਿ ਬੋਤਲ ਦੇ ਸੈਂਪਲ ਲੈ ਕੇ ਨਾ ਵੀ ਹਲਵਾਈਆਂ ਦੇ ਇਕੱਠੇ ਆਰਿਆਂ ਦੇ ਕਮੈਨ ਆਰਿਆਂ ਦੇ ਵੀ ਦੇਖੋ ਜੀ ਅਸੀਂ ਤੁਹਾਨੂੰ ਦੇਵਾਂਗੇ 7 ਰੁਪਏ ਸਸਤਾ ਦੇਵਾਂਗੇ ਤੁਹਾਨੂੰ ਘਰੇ ਬਚਾਵਾਂਗੇ ਇਹ ਇਸ ਤਰ੍ਹਾਂ ਮਾਰਕੀਟਿੰਗ ਕਰਦੇ ਨੇ ਮੇਰੇ ਖਿਆਲ ਇਹ ਜੇ ਫੋਰਲ ਇਨਕੁਆਰੀ ਹੋਵੇ ਤਾਂ ਬਹੁਤ ਵੱਡਾ ਜ਼ਰੂਰ ਹੈ ਵੀ ਮੇਰੇ ਕੋਲ ਪੰਜਾਬ ਲੈਵਲ ਤੇ ਕੰਮ ਚਾਹਤ ਹੈ ਇੱਥੇ ਪੰਜਾਬ ਤੇ ਚੱਲ ਰਹਾ ਹੁਣ ਜਦੋਂ ਇੱਥੇ ਚੱਲ ਰਿਹਾ ਹੈ ਸਾਰੇ ਪੰਜਾਬ ਚੱਲ ਰਿਹਾ ਹੋਊਗਾ ਕੀ ਲੱਗਦਾ ਮਿਨੀ ਪੂਪ ਤੋਂ ਨਾਲ ਸੀ ਕੀ ਦੇਖੋ ਜੀ ਹੁਣ ਗਵਰਨਮੈਂਟ ਨੂੰ ਤਾਂ ਐਕਸ਼ਨ ਲੈਣਗੇ ਹੈ ਨਾ ਜੀ ਇਨਕੁਆਇਰੀ ਕਰਨਗੇ ਤਾਂ ਪਤਾ ਲੱਗ ਜਾਊਗਾ ਦੇਖੋ ਜੀ ਕੱਲ ਸਾਨੂੰ ਕਈ ਦਿਨਾਂ ਤੋਂ ਸੂਚਨਾ ਮਿਲੀ ਸੀ ਕਿ ਜਿਹੜੇ ਪੰਪ ਵਾਲਿਆਂ ਦੇ ਨੇੜੇ ਤੇੜੇ ਭੱਟੇ ਨੇ ਜੀ ਕਮਾਈਨ ਵਾਲੇ ਉਹਨਾਂ ਤੇ ਇਹ ਪਾ ਰਹੇ ਸੀਗੇ 7-8 ਰੁਪਏ ਹਿੱਸਾ ਫਿਰ ਸਾਡੇ ਪ੍ਰਬੰਧ ਚ ਨੇਜਾ ਜੀ ਸਾਡੇ ਜੀਵਨ ਦੀ ਬਿੱਟੂ ਜੀ ਅਸੀਂ ਸਾਰੇ ਰਲ ਕੇ ਕੱਲ ਡੀਐਸਪੀ ਮੈਡਮ ਨੂੰ ਜਾ ਕੇ ਬੇਨਤੀ ਕੀਤੀ ਵੀ ਆ ਆਪਣੇ ਇਲਾਕੇ ਥੋੜਿਆ ਉਹਨਾਂ ਨੇ ਕਲੋਂਡ ਮੈਡਮ ਨੇ ਐਕਸ਼ਨ ਲੈਂਦਾ ਸੱਚਾ ਸਰ ਜੂਪੀ ਲਈ ਚੌਂਕੀ ਇੰਟਰ ਦੀ ਡਿਊਟੀ ਲਈ ਸਾਡੇ ਰੀਡਰ ਜਿਹੜੇ ਸੁਖੀ ਦੀਵਨ ਜੀ ਨੇ ਉਹਨਾਂ ਨੇ ਮਿਹਨਤ ਦਾ ਸਦਕਾ ਕੱਲ ਬੜੀ ਸਟਰਗਲ ਕਰਕੇ ਇਹਨਾਂ ਨੇ ਇਹ ਇਹ ਜਿਹੜਾ ਮਾਲਦਕ ਬੜੀ ਕੀਤਾ ਤੁਸੀਂ ਦੇਖੋ ਵੀ ਇਹਨਾਂ ਨੇ ਅੱਗੇ ਵੀ ਜਿਹੜਾ ਇਹਨਾਂ ਦਾ ਕਿੰਗ ਪਿੰਨ ਹੈ ਉਹ ਵੀ ਪੰਜਾਬ ਲੈਵਲ ਦੀ ਸਪਲਾਈ ਕਰਦੇ ਨੇ ਇਹਦੇ 'ਚ ਬੈਠ ਵੀ ਚੋਰੀ ਹੁੰਦਾ ਤੇ ਇੱਕ ਸੋਲਡਰ ਦਾ ਲਾਇਸੈਂਸ ਵੀ ਨਹੀਂ ਇਹਨਾਂ ਕੋਲ ਦੂਸਰੀ ਜਿਹੜੀ ਹੁਣ ਸਾਡੇ ਜਿਹੜੇ ਕਸਟਮਰ ਨੇ ਮੰਨ ਲਓ ਸੀ ਸਾਰੇ ਪੰਪਾ ਲੈ ਖੜੇ ਆ ਜਿਹੜੇ ਸਾਡੇ ਕਸਟਮਰ ਨੇ ਉਹ ਅਗਲਾ ਤੇ ਅੰਲਾ ਜਿੱਥੇ ਸਾਨੂੰ 8 ਰੁਪਏ ਸਸਤਾ ਮਿਲਦਾ ਸੀ ਥੋੜੇ ਕੋਲੋਂ ਆ ਕੇ ਤੇ ਫਿਰ ਸਾਰੇ ਪੰਪਾਂ ਤੇ ਇਹ 90 ਤੇ ਫੈਕਟ ਹੋ ਰਿਆ ਸੀ ਫਿਰ ਪੁਲਿਸ ਦੀ ਮਿਹਨਤ ਦਾ ਸਦਕਾ ਕੱਲ ਇਹਨਾਂ ਨੇ ਹਾਰ ਲਈ ਸਾਡੇ ਮੈਡਮ ਨੇ ਬੜੀ ਸਟਰਗਲ ਕੀਤੀ ਰਾਤ ਬੈਠੇ ਰਹੇ ਇੱਥੇ ਕਾਫੀ ਘਰਸੀ ਦੇ ਸਾਰੇ ਪੰਪਾਂ ਨੇ ਇੱਥੇ ਹੀ ਰਹੇ ਰਾਤ ਦੇਰ ਉਹ ਫੜ ਕੇ ਇਹਨਾਂ ਨੇ ਹਲਿਆਕ ਨੂੰ ਤਤਸ਼ਖਿਆਰੀ ਹੈ 80 ਦਾ 90 ਸੂਚਨਾ ਦਿੱਤੀ ਹੈ ਸਾਰੇ ਪੰਪਾਂ ਨੇ ਰਲ ਕੇ ਮੈਡਮ ਨੂੰ ਪੁਲਿਸ ਨੂੰ ਦਿੱਤੀ ਹੈ ਵੀ ਇਹ ਜਿਹੜਾ ਹੋ ਰਿਹਾ ਇਲੈਗਲ ਹੋ ਰਿਹਾ ਨਜਾਇਜ਼ ਬਗੈਰ ਪੈਟਰੋਲ ਪੰਪ ਦੇ ਲਾਇਸੈਂਸ ਤੋਂ ਇਹ ਕਮਬਾਈਨ ਵਾਲਿਆਂ ਨੂੰ ਪੱਠਿਆਂ ਵਾਲੇ ਸਾਰੇ ਅੰਪਾਰੇ ਪੱਠਿਆਂ ਵਾਲਿਆਂ ਨੇ ਸਸਤਾ ਦਿੱਤੇ ਜਿੱਥੇ 8 ਰੁਪਏ ਪੰਪਰ ਨਾਲੋਂ ਫਰਕ ਹੈ ਤਾਂ ਪੱਠੇ ਵਾਲੇ ਆਪ ਹੀ ਲੈਣਗੇ ਤਦੋਂ ਬੱਚਿਆਂ ਨੇ ਮਿਹਨਤ ਸਾਦ ਕੇ ਇਹ ਬਹੁਤ ਐਫਰਟਸ ਕਰਕੇ ਪੜੇ ਗਏ ਨੇ ਸਾਡੇ ਪ੍ਰਧਾਨ ਸਾਹਿਬ ਜਨੇਜਾ ਜੀ ਜੀਵਨ ਜੀ ਖੰਨਾ ਸਾਹਿਬ ਸਾਰਿਆਂ ਨੇ ਬੜੀ ਮਿਹਨਤ ਕੀਤੀ ਸਾਡੇ ਜਿਹੜਾ ਬਿਜ਼ਨਸ ਹੈ ਤੇ ਬੜਾ ਵੱਡਾ ਫੈਕਟ ਹੋ ਰਿਹਾ ਇਹ ਸ਼ਰਿਆਮ ਪੱਠਿਆਂ ਤੇ ਸ਼ਰਿਆਮ ਕੰਬਾਈਨਾਂ ਵਾਲਿਆਂ ਨੇ ਸ਼ਰਿਆਮ ਇਹਨਾਂ ਨੇ ਫੋਕਲ ਪੁਆਇੰਟ ਦੇ ਵਿੱਚ ਵੀ ਤੇਲ ਪਾਉਣਾ ਸ਼ੁਰੂ ਕਰਤਾ ਔਰ 0.8 ਰੁਪਆ ਲੀਟਰ ਇਹ ਸਸਤਾ ਮਿਲੂਗਾ ਉਹਨੇ ਸਾਡੇ ਕੋਲ ਕੀ ਕਰ ਰਹਾ ਹੁਣਾ ਬਾਕੀ ਇਹ ਨਕਲੀ ਆ ਬਾਕੀ ਦਾ ਇਨਵੈਸਟੀਗੇਸ਼ਨ ਤੋਂ ਪਤਾ ਲੱਗੂਗਾ ਵੀ ਕੌਣ ਕੌਣ ਇਹਦੇ ਵਿੱਚ ਇਨਵੋਲ ਬੈ ਬਹੁਤ ਵੱਡਾ ਅਸੀਂ ਤਾਂ ਇਹ ਜੱਜ ਕਰ ਰਹੇ ਆ ਸਾਡੀ ਜੂਨੀਅਰ ਇਹ ਜੱਜ ਕਰ ਰਹੀ ਬਹੁਤ ਪਿੱਛੇ ਇਹਨਾਂ ਦਾ ਕੋਈ ਵੱਡਾ ਹੈਗਾ ਜਿਨ੍ਹਾਂ ਨੇ ਸ਼ਰਿਆਂ ਪੂਰਾ 13-15 ਹਜ਼ਾਰ ਦਾ ਲੀਟਰ ਦਾ ਟੈਂਕ ਵੋਕ ਕਿਤੇ ਬਰਾਮਦ ਹੋਇਆ ਔਰ ਮੈਡਮ ਨੇ ਜਿਹੜੇ ਡੀਐਸਪੀ ਮੈਡਮ ਨੇ ਉਹਨਾਂ ਨੇ ਬੜੀ ਉਹਨਾਂ ਦੀ ਅਸੀਂ ਇਸ ਗੱਲ ਦੀ ਦਲੇਰੀ ਦੇਖੀ ਰਾਤ ਨੂੰ ਵੀ ਉਹਨਾਂ ਨੇ 2 ਵਜੇ ਤੱਕ ਸਾਡਾ ਪੂਰਾ ਸਾਥ ਯੂਨੀਅਨ ਦਾ ਦਿੱਤਾ ਔਰ ਫੜ ਕੇ ਪਰਚਾ ਦਵਾਇਆ ਔਰ ਅਸੀਂ ਤਾਂ ਇਹ ਮੰਗ ਕਰਦੇ ਆ ਵੀ ਇਹਦੀ ਇੰਕੈਰੀ ਪੂਰੀ ਹੋਣੀ ਚਾਹੀਦੀ ਆ ਕੋਈ ਕਮੀ ਨਾ ਰਹੇ ਔਰ ਜਿਹੜਾ ਸਾਡਾ ਰਜਗਾਰ ਹੈ ਕਿਸੇ ਦਾ ਵੀ ਹੋਵੇ ਦੇਖੋ ਜਿਹੜਾ ਡੀਜ਼ਲੇ ਨਕਲੀ ਪਾ ਦਣਗੇ ਉਹ ਕਾਲੂ ਸੀਜ਼ ਹੁੰਦੀ ਆ ਉਹ ਸਾਡੇ ਕੋਲੋਂ ਵੀ ਪਵਾਊਗਾ ਕਾਲੂ ਸਾਡੇ ਨਾਲ ਤਾਂ ਲੜਾਈ ਹੋਣੀ ਆ ਨਾ ਵੀ ਤੁਸੀਂ ਡੀਜ਼ਲ ਦੇਤਾ ਗਲਤ ਇਸ ਕਰਕੇ ਮੈਂ ਤਾਂ ਇਹ ਮੰਗ ਕਰਦੀ ਆ ਸਾਰੀ ਯੂਨੀਅਨ ਮੋੱਖ ਮੰਤਰੀ ਸਾਹਿਬ ਤੋਂ ਵੀ ਸਾਰੇ ਪ੍ਰਸ਼ਾਸਨ ਤੋਂ ਵੀ ਪੁਲਿਸ ਅਫਸਰਾਂ ਤੋਂ ਵੀ ਭਈ ਇਹ ਜਿਹੜੇ ਇਹਨਾਂ ਦੇ ਮਗਰ ਨੇ ਉਹਦੀ ਪੂਰੀ ਇਨਕੁਆਇਰੀ ਤਹਿਕੀਕਾਤ ਕਰਕੇੁੱਧ ਦਾ ਦੁੱਧ ਪਾਣੀ ਦਾ ਪਾਣੀ ਕਿੱਦਾਂ ਹੈ ਜੀਵਨ ਪ੍ਰਕਾਸ਼ ਪੁੱਤਰ ਬਲੈਦੀ ਰਾਮ ਬਾਚੀ ਪੀਤ ਵਿਹਾਰ ਨਬਨ ਇਹਦੇ ਨਾਲ ਚਗੇ ਅਮਰਜੀਤ ਸਿੰਘ ਦਾ ਇਹ ਪੈਟਰੋਲ ਪੰਪ ਦੇ ਮਾਲਕ ਨੇ ਸਾਰੇ ਐਸੋਸੀਏਸ਼ਨ ਦੇ ਬੱਤੇ ਗਾ ਇਸ ਨਾਲ ਉਹਨੇ ਇੱਕ ਸਾਨੂੰ ਤਲਾਹ ਦਿੱਤੀ ਸੀਗੀ ਆਪਣਾ ਬਿਆਨ ਲਖਾਇਆ ਕਿ ਜਿਹੜੇ ਹੈਗੇ ਆ ਇੱਕ ਰਾ ਹਰਦੀਪ ਸਿੰਘ ਹੈਰਾ ਪਿੰਡ ਲਾਹੌਰਾਂ ਦਾ ਮਰਜੀਤ ਸਿੰਘ ਚੌਧਰੀ ਮਾਜੀ ਰੂਹ ਇਹ ਸਾਰੇ ਨਾ ਬਾਰੋਂ ਤੇਲ ਲਿਆ ਕੇ ਆ ਸਸਤੇ ਰੇਟਾਂ ਤੇ ਪੱਠੇ ਦੇ ਪੱਠਿਆਂ ਦੀ ਸਪਲਾਈ ਕਰਦੇ ਤੇ ਤੇਲ ਵੀ ਹੋ ਦੁੱਜਾ ਕਹਿੰਦੇ ਵਧੀਆ ਨਹੀਂ ਕਰਦਾ ਜਿਹੜੇ ਸਾਹ ਨਾਲ ਉਹ ਦਾਦੇ ਤੇ ਉਹਦੇ ਕਰਕੇ ਇਹਨਾਂ ਨੇ ਸਾਡੇ ਕੋਲੇ ਬਿਆਨ ਲਿਖਾਇਆ ਸੀਗਾ ਵੀ ਗੱਡੀ ਨੰਬਰ ਆ ਇਹ ਜਿਹੜੇ ਅੱਗੇ ਇਹ ਦੇ ਵਿੱਚ ਪੀ ਵੀ 10 ਜੀ ਡੀ 99 ਕਰਨ ਨੂੰ ਦੇ ਵਿੱਚ ਡੀਜ਼ਲ ਲੈ ਕੇ ਲੋਡ ਕਰਕੇ ਲੈ ਕੇ ਆ ਜੀ ਨਾ ਇੱਥੇ ਪਾਪੋ ਜੁਆਲੀ ਰੋਡ ਜੋੜੀ ਕੋਲ ਅੰਸਾਈਡ ਤੇ ਉਹ ਉੱਥੇ ਪੱਠੇ ਦੇ ਕੋਲੇ ਲੈ ਕੇ ਗੱਡੀ ਉਹ ਖੜੇ ਨੇ ਇਹਨਾਂ ਦੇ ਬੰਦੇ ਆ ਗਏ ਉਹ ਸੀਗੇ ਬੰਦੇ ਜਸਵੀਰ ਸਿੰਘ ਪੁੱਤਰ ਮਕੰਦ ਸਿੰਘ ਵਾਸੀ ਪਿੰਡ ਅਚਲਦਾ ਹੈਗਾ ਇਹ ਡਰਾਈਵਰ ਸੀਗਾ ਜੀ ਤੇ ਇਹਦੇ ਨਾਲ ਮੁੰਡਾ ਸੀਗਾ ਵਕੀਲ ਰਾਮ ਪੁੱਤਰ ਜੀ ਰਾਮ ਵਾਸੀ ਪਿੰਡ ਢੀਮੜ ਉਹ ਕੋਨ ਨਿਗਰ ਖੜਾ ਨਹੀਂ ਸੀ ਇਹ ਦੋਨੋਂ ਬੰਦੇ ਉੱਥੇ ਗੱਡੀ ਲੈ ਕੇ ਖੜੇ ਸੀਗੇ ਕਿਸੇ ਨੂੰ ਦੇਣ ਦੀ ਖਰਾਬ ਦੀ ਉਹ ਅਸੀਂ ਰਾਉਂਡ ਅਪ ਕਰ ਕਿੰਨੇ ਬੰਦੇ ਨੇ ਜਿਹੜੇ ਮੌਜੂਦ ਕਿੰਨੇ ਸੱਤ ਬੰਦੇ ਸਿਰ ਉਹ ਆਪ ਬਿਲਾਂ ਦਾ ਚਾਰ ਬਿੰਦਿਆਂ ਤੇ ਕੇਸ ਰਜਿਸਟਰ ਕੀਤਾ ਸੀ ਫਰਜਾ ਦਾ ਕਿੰਨਾ ਕਿੰਨਾ ਪੜਿਆ ਗਿਆ ਇਹ ਬਰਦਰ ਫੁਰਲੀਪੇ ਭਰਿਆ ਹੋਇਆ ਰਿਪੋਰਟ ਉਹ ਬਣਾਇਆ ਮੀਰਮੈਂਟ ਬਾਪੀ ਅਸੀਂ ਜਿਹੜਾ 6 ਲੱਖ ਸਰੰਦਾ ਉਹ ਸਨ ਰਿਪੋਰਟ ਦੇ ਮੀਰਮੈਂਟ ਇਹਦੇ ਦੱਸਣ ਮੁਤਾਬਕ ਇਹੀ ਪਿੰਡ ਬਾਲੀਆਂ ਕੋਈ ਹੈਗਾ ਜੀ ਇਹਨਾਂ ਦਾ ਦਫਤਰ ਬਣਿਆ ਹੋਇਆ ਹੈ ਸੰਗਰੂਰ ਡਿਸਟ੍ਰਿਕਟ ਦੇ ਵਿੱਚ ਉਥੋਂ ਲੋਡ ਕਰਕੇ ਲੈ ਗਿਆ ਸੀ ਅਸੀਂ ਆਟੋ ਬਾਅਦ ਉਹ ਇਨਵੈਸਟੀਗੇਸ਼ਨ ਦੇ ਗ੍ਰਾਮ ਹੁਣ ਤੇ ਗ੍ਰਾਮਾਂ ਦੀ ਡਿਊਟੀ ਹੋ ਗਈ ਜੀ ਕੋਈ ਰਿਕਾਰਡ ਮਿਲਿਆ ਬਿੱਲ ਮਿਲਿਆ ਕੋਈ ਨਹੀਂ ਕੋਈ ਇਹਨਾਂ ਨੇ ਬਿਲਕੁਲ ਸਾਨੂੰ ਕੋਈ ਪਰਮਤ ਕੁਝ ਨਹੀਂ ਦਿੱਤਾ ਦੋ ਕਿਤੇ ਜਿਸ ਵੀਰ ਸਿੰਘ ਤੇ ਬੁੱਕੀ ਲਗਾ ਉਹ ਉਹ ਦਾ ਜਿਹੜਾ ਬਾਬੂ ਆਰਾਮ ਉਹ ਤਾਂ ਹਲੇ ਭੱਜ ਗਿਆ